ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਈ ਹਾਂ। ਵਰਕ ਵਾਲੇ ਇਹ ਸੂਟ ਰਹਿਣਗੇ, ਮਸ਼ੀਨ ਵਰਕ, ਆਰੀ ਵਰਕ ਤੇ ਹੈਂਡ ਵਰਕ ਦੇ ਇਹ ਸੂਟ ਰਹਿਣਗੇ। ਬਹੁਤ ਹੀ ਸੋਹਣੇ ਸੂਟ ਨੇ, ਬਹੁਤ ਹੀ ਸਫਾਈ ਨਾਲ ਕੰਮ ਕੀਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਹੀ ਸੋਹਣੇ ਪ੍ਰਾਈਸ ਵਿੱਚ ਅਸੀਂ ਤੁਹਾਨੂੰ ਇਹ ਸੂਟ ਦਵਾਂਗੇ। ਦੇਖ ਸਕਦੇ ਹੋ ਆਪਣੇ ਕੋਲ ਇਹ ਕ੍ਰਸ਼ ਸਿਮਰ ਦੇ ਦੋ ਸੂਟ ਨੇ, ਇੱਕ ਤੇ ਮਸ਼ੀਨੀ ਵਰਕ ਕੀਤਾ ਗਿਆ ਤੇ ਇੱਕ ਤੇ ਆਰੀ ਨਾਲ ਹੈਂਡ ਟੱਚ ਦਿੱਤਾ ਗਿਆ। ਵੀਡੀਓ ਵਿੱਚ ਕਲੀਅਰ ਨਹੀਂ ਆ ਰਿਹਾ, ਪਰ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੈ, ਸੋਬਰ ਵਰਕ ਹੈ, ਬਹੁਤ ਹੀ ਲਾਈਟ weight work ਹੈ। ਕਿਸੇ ਵੀ ਫੰਕਸ਼ਨ ਵਿੱਚ ਤੁਸੀਂ ਆਰਾਮ ਨਾਲ ਇਸ ਨੂੰ ਪਹਿਨ ਸਕਦੇ ਹੋ। ਜਿਨ੍ਹਾਂ ਨੂੰ ਹੈਵੀ ਵਰਕ ਪਸੰਦ ਨਹੀਂ ਹੁੰਦਾ, ਘੇਰੇ ਤੇ ਇਹ ਵਰਕ ਰਹੇਗਾ, ਘੇਰੇ ਤੇ ਤੇ ਬਾਹਾਂ ਤੇ ਇਹ ਵਰਕ ਰਹਿਣਗੇ। ਬਹੁਤ ਹੀ ਸਰਦਾਰੀ ਕਲਰ ਦਾ ਸੂਟ ਤੇ ਬਹੁਤ ਹੀ ਸਰਦਾਰੀ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਵਰਕ। ਇਸ ਤੋਂ ਬਿਨਾਂ ਆਪਾਂ ਨੇ ਘੇਰੇ ਤੇ ਪੈਚ ਵਰਕ ਲਗਾ ਕੇ ਇਹ ਵਰਕ ਤਿਆਰ ਕਰਵਾਇਆ। ਬਹੁਤ ਹੀ ਸੋਹਣਾ ਸੂਟ ਹੈ। ਕਰੇਬ ਦਾ ਇਹ ਸੂਟ ਰਹੇਗਾ, ਲਾਈਟ weight work ਰਹੇਗਾ, ਦੇਖ ਸਕਦੇ ਹੋ ਤੁਸੀਂ। ਲਾਈਟ ਪਿੰਕ ਇਸ ਦਾ ਕਲਰ ਰਹੇਗਾ, ਨੈਚੁਰਲ ਕਰੇਬ ਦਾ ਕੱਪੜਾ ਰਹੇਗਾ। ਤਾਂ ਦੇਰ ਨਾ ਕਰੋ, ਜਲਦ ਤੋਂ ਜਲਦ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਜਾਂ ਮੈਸੇਜ ਕਰਕੇ ਆਰਡਰ ਕਰ ਸਕਦੇ ਹੋ ਤੇ ਕਿਸੇ ਵੀ ਤਰ੍ਹਾਂ ਦੀ ਕੁਆਰੀ ਲੈ ਸਕਦੇ ਹੋ। ਬਹੁਤ ਹੀ ਪਿਆਰੇ ਵਰਕ ਨੇ ਤੇ ਬਹੁਤ ਹੀ ਲਾਈਟ weight work ਨੇ ਇਹ। ਇਸ ਤੋਂ ਬਿਨਾਂ ਆਪਾਂ ਬਲੈਕ ਤੇ ਇਹ ਵਰਕ ਆਪਣਾ ਪੂਰਾ ਕਮੀਜ਼ ਤੇ ਫਰੰਟ ਤੇ ਰਹੇਗਾ। ਬਹੁਤ ਹੀ ਸੋਹਣਾ ਵਰਕ ਹੈ। ਪੂਰੇ ਦੀ ਤੁਸੀਂ ਵੀਡੀਓ ਦੇਖ ਸਕਦੇ ਹੋ ਮੇਰੇ ਸ਼ਾਰਟ ਵੀਡੀਓ ਵਿੱਚ। ਬਹੁਤ ਹੀ ਕੰਮ ਦੀ ਜ਼ਿਆਦਾ ਸਫਾਈ ਹੈ। ਤੇ ਇਹ ਇੱਕ ਆਪਾਂ ਸੂਟ ਨਿੱਕੀਆਂ ਬੂਟੀਆਂ ਵਾਲਾ ਹੈਂਡ ਵਰਕ ਦਾ ਤਿਆਰ ਕਰਵਾਇਆ ਹੈ। ਬਹੁਤ ਹੀ ਸੋਹਣਾ ਸੂਟ ਹੈ। ਬਣ ਕੇ ਇਹਨਾਂ ਦੀ ਲੁੱਕ ਬਹੁਤ ਹੀ ਸੋਹਣੀ, ਸਿੰਪਲ ਸੋਬਰ ਲੁੱਕ ਆਏਗੀ। ਤੁਸੀਂ ਇੱਕ ਵਾਰ ਜ਼ਰੂਰ WhatsApp ਤੇ ਮੈਸੇਜ ਕਰਕੇ ਇਹਨਾਂ ਦੀ ਪੂਰੀ ਵੀਡੀਓ ਦੇਖ ਕੇ ਫਿਰ ਆਰਡਰ ਕਰੋ। ਬਹੁਤ ਹੀ ਪਿਆਰੇ ਸੂਟ ਨੇ।